ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਕਰਦੇ ਆਪਾਂ ਸਵੇਰ ਦੀ ਅਪਡੇਟ ਤੁਹਾਡੇ ਨਾਲ ਸਾਂਝੀ। ਅੱਜ ਬਣਾਉਣੇ ਮਟਰ ਪਨੀਰ। ਆਹ ਤਾਂ ਆਪਾਂ ਮਟਰ ਲੈ ਲਏ, ਗਰਮ ਪਾਣੀ 'ਚ ਪਾ ਲਏ। ਇਹ ਇੱਥੇ ਫਰੋਜ਼ਨ ਜਿਹੇ ਹੁੰਦੇ ਆ ਮਟਰ ਬਾਹਰ, ਆਪਾਂ ਤਾਂ ਉੱਥੇ ਕੱਢ ਲੈਂਦੇ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਦੂਜੇ ਲਿਆ ਦੇ, ਮੈਂ ਘਰੇ ਕੱਢ ਲਿਆ ਕਰੂੰਗੀ। ਇਹਦੇ ਪਏ ਆ ਹਜੇ, ਪਹਿਲਾਂ ਉਹਨੂੰ ਖਤਮ ਕਰ ਦਈਏ। ਆਹ ਪਨੀਰ ਲੈ ਲਿਆ। ਆਹ ਆਪਾਂ ਗੱਠੇ ਪਿਆਜ਼ ਛਿੱਲ ਲਏ ਉੱਤੋਂ, ਇਹਨਾਂ ਨੂੰ ਚੌਪਰ ਕਰ ਲੈਂਦੇ ਹਾਂ। ਇਹ ਦੇਖ, ਅੱਜ ਮੈਂ ਚੱਲ ਹੁਣ ਤਾਂ ਸਾਰੀਆਂ ਭੈਣਾਂ ਬਣਾਉਂਦੀਆਂ ਸਬਜ਼ੀ ਤਾਂ, ਮੈਂ ਚੱਲ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਹੋ ਜਾਣਗੀਆਂ ਅਤੇ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲੈਂਦੇ ਹਾਂ। ਅਤੇ ਆਪਾਂ ਅੱਜ ਬਣਾਉਣੇ ਆ ਮਟਰ ਪਨੀਰ। ਆਹ ਦੋ ਪਿਆਜ਼ ਲੈ ਲਏ ਵੱਡੇ ਅਤੇ ਅੱਧਾ ਕੁ ਪਿਆ ਸੀ ਪਹਿਲਾਂ ਹੀ ਪਿਆਜ਼, ਇਹ ਲੈ ਲਿਆ ਦੋ, ਆਹ ਲੈ ਲਿਆ ਮਟਰ, ਆਪਣਾ ਪਨੀਰ ਪਿਆ, ਆਹ ਮਟਰ ਪਏ ਆ। ਚਲੋ ਆਪਾਂ ਇਹਨਾਂ ਨੂੰ ਹੁਣ ਇਹਦੇ 'ਚ ਚੌਪਰ ਕਰ ਲੈਂਦੇ ਹਾਂ। ਇਹਦੇ ਵਿੱਚ ਇਹਦੇ ਵਿੱਚ ਬਣਾਉਣ ਲੱਗਦੇ ਆ, ਕਰਦੇ ਚੌਪਰ ਇਹਨਾਂ। ਆਪਾਂ ਪਾ ਤੇ ਆਪਾਂ ਪਿਆਜ਼ ਵਿੱਚ, ਇਹ ਨਾ ਆਪਾਂ ਕੜਾਹੀ 'ਚ ਹੀ ਬਣਾ ਲੈਣਾ, ਬਾਹਲੇ ਨਹੀਂ ਵਧੀਆ ਉਹ ਮਟਰ ਦੇ ਹੁੰਦੇ, ਨਰਮ ਹੀ ਹੁੰਦੇ, ਮਿੰਟ 'ਚ ਹੀ ਬਣ ਜਾਂਦੇ ਆ ਉਹ। ਤੇ ਕੁੱਕਰ ਤਾਂ ਊਂ ਸਾਹ ਸੱਤ ਛੱਡਣਾ ਉਹਦੇ ਵਿੱਚ ਇਹਨਾਂ ਨੇ। ਮੈਂ ਕਿਹਾ ਚੱਲ ਕੜਾਹੀ 'ਚ ਹੀ ਬਣਾ ਦਈਏ। ਬੇਟੇ ਨੇ ਜਾਣਾ ਬਾਰਾਂ ਕੁ ਵਜੇ, ਬਾਰਾਂ ਸਾਢੇ ਬਾਰਾਂ ਕੰਮ ਤੇ, ਉਦੋਂ ਤਿਆਰ ਕਰ ਦੂੰਗੀ। ਸਵੇਰ ਦੇ ਹੁਣ ਆਹ ਵੱਜੇ ਆ ਦਸ ਵੱਜ ਕੇ ਚੌਦਾਂ ਮਿੰਟ ਹੋ ਗਏ। ਜਦੋਂ ਉਹਨਾਂ ਨੇ ਜਾਣਾ ਉਦੋਂ ਰੋਟੀ ਪਾਣੀ ਸਭ ਤਿਆਰ ਹੋ ਜੂਗਾ। ਉਹ ਵਿਚਾਰੇ ਅੱਗੇ ਬੇਹੀਆਂ ਹੀ ਖਾਂਦੇ, ਚੱਲ ਮੈਂ ਹੁਣ ਇੱਥੇ ਆਈ ਕਰਕੇ ਤਾਜ਼ੀਆਂ ਬਣਾ ਦੂੰਗੀ। ਆਪਣੀ ਬਣ ਗਈ, ਗੈਸ ਬੰਦ ਕਰਤਾ ਆਪਣਾ। ਕੁਛ ਐਵੇਂ ਹੋਈ ਗਰਮ ਰਹਿੰਦੇ ਚੁੱਲ੍ਹੇ 'ਤੇ ਬਣੀ ਜਾਂਦੇ, ਥੋੜ੍ਹਾ ਜਿਹਾ ਧਨੀਆ ਪਾ ਦਿੰਦੇ ਹਾਂ, ਢੱਕ ਦਿੰਦੇ ਹਾਂ, ਭਾਫ ਜਿਹੀਆਂ ਬਣ ਜੂ। ਤੇ ਭਾਈ ਸਬਜ਼ੀ ਤਾਂ ਸਾਰੇ ਹੀ ਬਣਾਉਂਦੇ ਆ, ਤੇ ਮੇਰੇ ਮਤਲਬ ਸੀ ਵੀ ਨਿਆਣੇ ਵਿਚਾਰੇ ਬਹੁਤ ਬੀਜੀ ਰਹਿੰਦੇ ਆ ਇੱਥੇ, ਬੇਹੀਆਂ ਤੇ ਬੇਹੀਆਂ ਖਾਣੀਆਂ ਪੈਂਦੀਆਂ। ਜਿਨ੍ਹਾਂ ਦੇ ਘਰੇ ਤਾਂ ਕੋਈ ਮੰਮੀ ਆ ਕਿਸੇ ਦੀ ਆਈ ਹੋਈ ਜਾਂ ਕੋਈ ਘਰੇ ਆ ਕੰਮ 'ਤੇ ਨਹੀਂ ਜਾਂਦੀ, ਬੱਚਾ ਛੋਟਾ ਜਿਨ੍ਹਾਂ ਦੇ ਘਰੇ, ਉਹਨਾਂ ਦੇ ਤਾਜ਼ੀ ਬਣਦੀ ਆ। ਬਾਕੀ ਦੇ ਵਿਚਾਰੇ ਸਾਰੇ ਬੇਹੀਆਂ ਹੀ ਖਾਂਦੇ ਆ ਰੋਟੀਆਂ। ਇੱਥੇ ਨਿਆਣੇ ਦੀ ਲਾਈਫ ਬਹੁਤ ਬੀਜੀ ਆ, ਇਸ ਕਰਕੇ ਮੈਂ ਵੀਡੀਓ ਸਾਂਝੀ ਕੀਤੀ। ਠੀਕ ਹੈ ਜੀ, ਹੋ ਸਕਦਾ ਵੀਡੀਓ ਬਹੁਤ ਚੰਗੀ ਲੱਗੀ। ਚਲੋ ਠੀਕ ਹੈ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਕਿਸੇ ਹੋਰ ਵੀਡੀਓ ਨਾਲ ਮਿਲਾਂਗੇ। ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।